ਜਿਹੜੀ ਹਵੇਲੀ ਬਣਾਉਂਦਾ ਬਈ ਅਗਲਾ, ਉਹਦੇ ਤੇ ਨਾ ਆਪਾਂ ਜ਼ਿਆਦਾਤਰ ਦੇਖਦੇ ਹਾਂ ਹਵੇਲੀ ਦੇ ਉੱਤੇ ਦੂਜੀ ਇੱਟ ਲੱਗੀ ਹੁੰਦੀ ਹੈ।
ਦੂਜੀ ਵੀ ਆਪਾਂ ਆਰਕੀਟੈਕਟ ਕੋਲ ਬਹਿ ਕੇ ਦੱਸਿਆ ਵੀ ਨਾ ਤਾਂ ਆਪਾਂ ਹਵੇਲੀ ਲੁੱਕ ਬਣਾਉਣੀ ਆ ਤੇ ਬਣਾਉਣੀ ਵੀ ਆਪਾਂ ਆਮ ਇੱਟ ਦੀ ਆ, ਜਿਹੜੀ ਭੱਠਲ ਇੱਟ ਹੁੰਦੀ ਆ ਆਪਣੀ।
ਜੀ। ਕਿੰਨਾ ਏਰੀਆ ਬਾਈ ਸਾਰਾ?
ਆਪਣਾ ਪੱਚੀ ਸੌ ਏਰੀਆ ਸਾਰਾ ਜੀ। ਬਈ ਆਪਾਂ ਜਦੋਂ ਕੋਠੀ ਬਣਾਉਣੀ ਸਟਾਰਟ ਕਰੀ ਸੀ, ਆਪਾਂ ਇਹ ਸੋਚ ਕੇ ਚੱਲੇ ਸੀ ਵੀ ਆਪਾਂ ਕੋਠੀ ਨੂੰ ਪੁਰਾਣੇ ਡਿਜ਼ਾਈਨ ਦੇ ਹਿਸਾਬ ਨਾਲ ਲੈ ਕੇ ਇਸ ਤਰ੍ਹਾਂ ਦਾ ਆਪਾਂ ਫਿਰ ਆਪਾਂ ਗੇਟ ਸੋਚਿਆ ਤੇ ਆਪਾਂ ਸਾਰੇ ਗੁਰਮੁਖੀ ਦੇ ਅੱਖਰ ਲਿਖਿਆ ਜੀ।
ਹਰੇਕ ਭਰਾ ਆਪਣਾ ਜਾਣਨਾ ਚਾਹੁੰਦਾ ਵੀ ਸਾਡਾ ਜਦੋਂ ਪਲਾਟ 'ਚ ਅਸੀਂ ਕੋਠੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦਾ ਸਾਡਾ ਜਿਹੜਾ ਏਰੀਆ, ਅਸੀਂ ਡਿਜ਼ਾਈਨ ਨੂੰ ਦੇਖ ਕੇ ਤੁਹਾਡੇ ਬਣੇ ਹੋਏ ਨੂੰ ਤਾਂ ਉਦਾਂ ਦਾ ਡਿਜ਼ਾਈਨ ਅਸੀਂ ਉਹਦੀ ਇਮੇਜਿਨ ਕਰ ਲਈਏ ਵੀ ਸਾਡੇ ਵੀ ਇਦਾਂ ਦਾ ਬਣ ਜੂਗਾ, ਕਿਉਂਕਿ ਹਰੇਕ ਬੰਦੇ ਨੂੰ ਹੁੰਦਾ ਬਾਈ ਮੇਰਾ ਪਲਾਟ ਖਾਲੀ ਪਿਆ, ਮੇਰੇ ਇਦਾਂ ਦਾ ਡਿਜ਼ਾਈਨ ਬਣ ਸਕਦਾ।
ਹਾਂਜੀ ਹਾਂਜੀ।
ਇਹਦੀ ਬਾਈ ਚੌੜਾਈ ਜ਼ਰੂਰ ਦੱਸੋ ਸਾਨੂੰ ਕਿੰਨੀ ਹੈ ਜੀ।
ਇਹ ਚੌਂਤੀ ਚੌੜਾਈ ਆ ਆਪਣੀ ਤੇ ਪੰਤਾਲੀ ਲੰਬਾਈ ਹੈ।
ਠੀਕ ਹੈ ਜੀ। ਸੜਕ ਨਾਲੋਂ ਕਿੰਨੀ ਉੱਚੀ ਹੈ ਬਾਈ?
ਸੜਕ ਨੂੰ ਆਪਾਂ ਛੇ ਫੁੱਟ ਉੱਚੀ ਰੱਖੀ ਹੈ ਜੀ।
ਕਿੰਨੇ ਬੈੱਡਰੂਮ ਆ ਜਾਣਗੇ ਇਹਦੇ 'ਚ?
ਬਈ ਨੀਚੇ ਆਪਣੇ ਪੰਦਰਾਂ ਸੌ ਏਰੀਆ ਦੋ ਬੈੱਡਰੂਮ ਆ ਜਾਣਗੇ, ਇੱਕ ਡਰਾਇੰਗ ਰੂਮ ਆ, ਇੱਕ ਸਟੋਰ, ਇੱਕ ਕਿਚਨ ਆ, ਬਾਕੀ ਬਾਥਰੂਮ, ਡਰੈਸਿੰਗ ਰੂਮ ਆ ਤੇ ਬਾਕੀ ਆਪਣੀ ਲੂਬੀ ਤੇ ਪੋਰਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਨਾ ਇੱਕ ਐਦਾਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਜਿਵੇਂ ਆਪਾਂ ਸ਼ੁਰੂਆਤ ਦੀ ਗੱਲ ਕਰੀਏ, ਜਿੱਥੇ ਆਪਾਂ ਗੇਟ ਤੇ ਖੜੇ ਹਾਂ, ਬਾਈ ਹੋਰੀ ਆਪਣੇ ਨਾਲ ਮੌਜੂਦ ਨੇਗੇ। ਇਹਨਾਂ ਦੀ ਇਹ ਕੋਠੀ ਆ। ਸਟਾਰਟਿੰਗ ਦੇ ਵਿੱਚ ਜਿਹੜੇ ਅੱਜ ਕੱਲ੍ਹ ਪੁਰਾਤਨ ਗੇਟ ਚੱਲ ਰਹੇ ਆ ਕੋਠੀਆਂ ਹਵੇਲੀਆਂ ਦੇ ਆਪਾਂ ਲਾਉਣੇ ਆ, ਜਿਹੜੇ ਕਿ ਹੁਣ ਦੁਬਾਰਾ ਟ੍ਰੈਂਡ ਚੱਲਿਆ ਬਾਈ। ਪਹਿਲਾਂ ਲੋਕ ਲਾਉਂਦੇ ਹੁੰਦੇ ਸੀ ਪੁਰਾਣੇ ਘਰਾਂ ਦੇ, ਹਨਾ?
ਹਾਂਜੀ,
ਤੇ ਬਾਈ ਹੁਣ ਇਹ ਦੁਬਾਰਾ ਬਣਨ ਲੱਗ ਗਏ। ਤੇ ਇੱਥੋਂ ਤੁਹਾਨੂੰ ਦਿਖਾ ਸਕਦੇ ਹਾਂ ਆਪਾਂ ਕੋਠੀ ਬਹੁਤ ਸੋਹਣੀ ਡਿਜ਼ਾਈਨ ਦੀ ਬਣਵਾਈ ਆ ਬਾਈ ਹੋਰਾਂ ਨੇ, ਇੱਕ ਹਵੇਲੀ ਟਾਈਪ ਬਣਾਈ ਆ, ਹਵੇਲੀ ਦੀ ਲੁੱਕ ਦਿੱਤੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਜਿਹੜੀ ਆਪਾਂ ਇੱਥੋਂ ਸਟਾਰਟਿੰਗ ਕਰਦੇ ਹਾਂ, ਪਹਿਲਾਂ ਤਾਂ ਬਾਈ ਤੁਹਾਨੂੰ ਇੱਥੋਂ ਹੀ ਬਹੁਤ ਸੋਹਣਾ ਲੱਗਣਾ ਜਿਹੜਾ ਬਾਈ ਹੋਰਾਂ ਦਾ ਕਨਸੈਪਟ ਹੈ। ਬਾਕੀ ਸਾਰੀ ਕੋਠੀ ਦੇਖ ਕੇ ਤੁਸੀਂ ਜਿਹੜੀ ਗੱਲਬਾਤ ਕਰਾਂਗੇ ਉਹਦੇ 'ਚ ਵੀ ਤੁਹਾਨੂੰ ਪਤਾ ਲੱਗ ਜਾਣਾ ਬਾਈ ਹੋਰਾਂ ਨੇ ਆਪਣੀ ਸੋਚ ਮੁਤਾਬਕ ਕੀ ਬਣਵਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਗੱਲਬਾਤ ਆਪਾਂ ਬਾਈ ਹੋਰਾਂ ਨਾਲ ਸਟਾਰਟ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਮ ਜ਼ਰੂਰ ਦੱਸੋ ਜੀ।
ਨਾਮ ਲਵਪ੍ਰੀਤ ਸਿੰਘ ਭੱਠਲੀ।
ਭੱਠਲ ਪਿੰਡ ਆਪਣਾ ਬਾਈ ਹੋਰਾਂ ਦਾ, ਤੇ ਲਵਪ੍ਰੀਤ ਸਿੰਘ ਨਾਮ ਆ ਬਾਈ ਹੋਰਾਂ ਦਾ। ਤੇ ਬਾਈ ਏਰੀਆ ਜਿਹੜਾ ਆਪਾਂ ਕੋਠੀ ਦਾ ਉਹਦੇ ਬਾਰੇ ਵੀ ਗੱਲ ਕਰਾਂਗੇ। ਇੱਥੋਂ ਸਟਾਰਟ ਕਰਦੇ ਹਾਂ ਬਾਈ। ਜਿਵੇਂ ਬਾਈ ਤੁਸੀਂ ਡੇਢ ਦੋ ਸਾਲ ਪਹਿਲਾਂ ਇਹ ਕੋਠੀ ਬਣਵਾਉਣ ਬਣਵਾਈ ਹੈ, ਉਦੋਂ ਤੁਹਾਡੇ ਦਿਮਾਗ 'ਚ ਕੀ ਕਨਸੈਪਟ ਆਇਆ, ਸ਼ੁਰੂ ਤੋਂ ਦੱਸਿਓ ਜ਼ਰੂਰ।
ਬਾਈ ਜਿਹੜਾ ਆਪਾਂ ਡੇਢ ਦੋ ਸਾਲ ਪਹਿਲਾਂ ਕੋਠੀ ਬਣਾਉਣੀ ਸ਼ੁਰੂ ਕਰੀ ਸੀ, ਉਦੋਂ ਆਪਣੇ ਮਾਡਰਨ ਡਿਜ਼ਾਈਨ ਵੀ ਚੱਲਦੇ ਸੀ, ਕਲਾਸਿਕ ਡਿਜ਼ਾਈਨ ਵੀ ਚੱਲਦੇ ਸੀ।
ਹਾਂਜੀ,
ਆਪਾਂ ਸੋਚਿਆ ਸੀ ਵੀ ਆਪਾਂ ਹਵੇਲੀ ਟਾਈਪ ਦੀ ਕੋਠੀ ਬਣਾਉਣੀ ਆ।
ਠੀਕ ਹੈ ਜੀ।
ਜੇ ਉਹਦੇ ਹਿਸਾਬ ਨਾਲ ਆਪਾਂ ਸੋਚਿਆ ਸੀ ਆਪਾਂ ਨੂੰ ਵੀ ਇੱਕ ਅੱਗੇ ਦਰਵਾਜ਼ੇ ਟਾਈਪ ਦਾ ਗੇਟ ਵੀ ਵਧੀਆ ਬਣਾਉਣਾ ਪਊਗਾ, ਪੁਰਾਤਨ ਗੇਟ ਬਣਾਉਣੇ ਬਣੇ ਹੁੰਦੇ ਨੇ।
ਜਿਵੇਂ ਪੁਰਾਤਨ ਹਵੇਲੀਆਂ ਦੇ ਅੱਗੇ ਬਣੇ ਹੁੰਦੇ ਸੀ। ਠੀਕ ਹੈ ਜੀ।
ਤੇ ਇਸ ਤਰ੍ਹਾਂ ਦਾ ਆਪਾਂ ਫਿਰ ਆਪਾਂ ਗੇਟ ਸੋਚਿਆ ਤੇ ਆਪਾਂ ਸਾਰੇ ਗੁਰਮੁਖੀ ਦੇ ਅੱਖਰ ਲਿਖਿਆ ਜੀ।
ਜੀ, ਆਹ ਦਿਖਾ ਦਿਓ ਬਾਈ।
ਗੇਟ ਬਣਵਾਇਆ ਸਪੈਸ਼ਲ,
ਤੇ ਸਾਰੀ ਗੁਰਮੁਖੀ ਲਿਖੀ ਹੈ ਬਾਈ।
ਇਹ ਸਾਰੇ ਗੁਰਮੁਖੀ ਦੇ ਅੱਖਰ ਲਿਖਿਆ ਨੇ।
ਠੀਕ ਹੈ ਜੀ।
ਬਾਕੀ ਆਪਣੇ ਜਿਹੜੀ ਆਪਣੇ ਖੇਤੀ ਕੰਮਾਂ 'ਚ ਚੀਜ਼ਾਂ ਆਉਣ ਵਾਲੇ ਆਪਾਂ ਨਾਲ ਉਹਦੇ ਡਿਜ਼ਾਈਨ ਵੀ ਲਾਏ ਨੇ।
ਟਰੈਕਟਰ ਹੋ ਗਿਆ ਬਾਈ, ਜਿਵੇਂ ਆਪਣੀ ਜੀਪਾਂ, ਕਾਰਾਂ, ਪੰਜਾਬ ਦਾ ਨਕਸ਼ਾ, ਮੋਟਰਸਾਈਕਲ ਹੋ ਗਿਆ, ਹਨਾ?
ਹਾਂਜੀ
ਕਹਿਣ ਦਾ ਮਤਲਬ ਬਾਈ ਜਿਹੜਾ ਤੁਸੀਂ ਆਪਾਂ ਇੱਕ ਕਨਸੈਪਟ ਤਿਆਰ ਕੀਤਾ ਹੈਗਾ ਇੱਕ ਹਵੇਲੀ ਦਾ, ਅੰਦਰ ਆਪਾਂ ਦਿਖਾਵਾਂਗੇ ਡਿਜ਼ਾਈਨ ਬਹੁਤ ਸੋਹਣਾ।
ਹਾਂਜੀ।
ਸ਼ੁਰੂ ਉਹਦੇ ਦੇ ਉੱਤੇ ਆਪਾਂ ਗੱਲਬਾਤ ਕਰ ਰਹੇ ਹਾਂ ਜਿੱਥੋਂ ਆਪਾਂ ਮੇਨ ਐਂਟਰੀ ਆ, ਤੇ ਤੁਸੀਂ ਗੇਟ ਤਿਆਰ ਕਰਵਾਇਆ, ਹਜੇ ਇਹਦੇ ਤੇ ਰੰਗ ਵਗੈਰਾ ਹੋਣਾ ਹੈ।
ਇਹਦਾ ਬਈ ਇਹ ਪ੍ਰਾਈਮਰ ਵੱਜਾ ਹੋਇਆ ਆਪਣਾ, ਇਹਦੇ ਉੱਤੇ ਆਪਾਂ ਰੰਗ ਕਰਾ ਕੇ ਰੇਸ਼ੇ ਵੱਜਣਗੇ ਤੇ ਜਿਹੜਾ ਆਪਣੇ ਅੱਖਰ ਨੇ ਇਹਨਾਂ ਨੂੰ ਅਲੱਗ ਤੋਂ ਰੰਗ ਦੇਵਾਂਗੇ, ਜਿਹੜੇ ਦੂਰੋਂ ਦੇਖਣ ਦੇਖਣਗੇ ਸਾਹਮਣੇ ਵਾਲੇ ਅੱਖਾਂ 'ਚ ਵੱਜਣ ਵੀ ਪ੍ਰਭਾਵਿਤ ਵੀ ਵਾਲਾ ਦੇਖ ਕੇ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਅਲੱਗ ਲੁੱਕ ਨਜ਼ਰ ਆਊਗੀ, ਇੱਥੋਂ ਦਿਸਣਗੇ। ਠੀਕ ਹੈ, ਠੀਕ ਹੈ ਬਾਈ। ਕਹਿਣ ਦਾ ਮਤਲਬ ਵੀ ਇਹ ਇੱਕ ਲਾਈਟ ਜਿਹਾ ਨਹੀਂ ਰਹੂਗਾ, ਹੁਣ ਤਾਂ ਇੱਕ ਵਾਰੀ ਪ੍ਰਾਈਮਰ ਵੱਜਿਆ।
ਹਾਂਜੀ ਹਾਂਜੀ।
ਜਿਵੇਂ ਕਿ ਬਾਈ ਤੁਸੀਂ ਗੁਰਮੁਖੀ ਦੇ ਅੱਖਰ ਦੇਖ ਸਕਦੇ ਹੋ, ਬਾਈ ਹੋਰਾਂ ਦੀ ਬਹੁਤ ਵਧੀਆ ਸੋਚ ਦੇ ਹਿਸਾਬ ਨਾਲ ਬਾਈ ਹੋਰਾਂ ਨੇ ਸੋਹਣਾ ਕਨਸੈਪਟ ਤਿਆਰ ਕੀਤਾ, ਕਿਉਂਕਿ ਆਪਾਂ ਬਾਈ ਕੋਠੀਆਂ ਦੇਖ ਲੈਣੇ, ਹਵੇਲੀਆਂ ਦੇਖ ਲੈਣੇ ਬਾਹਰੋਂ ਪੁਰਾਤਨ ਲੁੱਕ ਦੀਆਂ, ਉਹਦੇ 'ਚ ਬਾਈ ਜੇ ਸ਼ੁਰੂਆਤ ਹੀ ਆਪਾਂ ਇਦਾਂ ਦੀ ਕਰੀਏ ਤਾਂ ਅੰਦਰ ਤੋਂ ਬਾਈ ਉਦਾਂ ਦਾ ਹੀ ਕੰਮ, ਕਹਿਣ ਦਾ ਮਤਲਬ ਬੰਦਾ ਉਦਾਂ ਦੀ ਕਰਵਾ ਸਕਦਾ।
ਉੱਦਾਂ ਦਾ ਕਰਾ ਸਕਦੇ ਆਪਦੇ ਹਿਸਾਬ ਨਾਲ, ਆਰਟੈਕ ਕੋਲ ਬਹਿ ਕੇ ਆਪਦੇ ਹਿਸਾਬ ਨਾਲ ਕਰਾਇਆ।
ਤੇ ਡਿਜ਼ਾਈਨ ਬਾਈ ਸਾਰਾ ਆਪਦੇ ਹਿਸਾਬ ਨਾਲ ਕਰਾਇਆ? ਠੀਕ। ਤੇ ਜਿਵੇਂ ਬਾਈ ਦੇਖ ਸਕਦੇ ਹੋ ਤੁਸੀਂ, ਪੰਜਾਬ ਦਾ ਨਕਸ਼ਾ ਹੋ ਗਿਆ ਜੀ, ਜੀਪ, ਕਬੱਡੀ ਜਿਵੇਂ ਆਪਣੀ ਗੇਮ ਹੈਗੀ, ਮਾਂ ਖੇਡ ਕਬੱਡੀ ਹੋ ਗਈ, ਸਾਰਾ ਗੁਰਮੁਖੀ ਹੋ ਗਈ, ਇੱਥੋਂ ਬਾਈ ਟਰੈਕਟਰ ਹੋ ਗਿਆ। ਇਹਨਾਂ ਚੀਜ਼ਾਂ ਨੂੰ ਬਾਈ ਹੋਰੀ ਕਹਿੰਦੇ ਜਦੋਂ ਪੇਂਟ ਕਰਵਾਇਆ ਨਾ, ਅਸੀਂ ਅਲੱਗ ਤਰੀਕੇ ਤੋਂ ਇਹਨਾਂ ਨੂੰ ਇੱਕ ਵੱਖਰੀ ਵੱਖਰਾ ਰੂਪ ਦੇਵਾਂਗੇ ਇੱਕ ਰੰਗ ਦੇ ਤੌਰ ਤੇ, ਕਿਉਂਕਿ ਇਹ ਸਾਹਮਣੇ ਤੁਸੀਂ ਚੰਗੀ ਤਰ੍ਹਾਂ ਦੇਖ ਸਕੋ। ਤੇ ਬਾਈ ਹੁਣ ਆਪਾਂ ਕੋਠੀ ਹੋਈ ਆਪਣੀ ਦਿਖਾਈਏ, ਹਵੇਲੀ ਟਾਈਪ ਬਾਈ ਉਹਨਾਂ ਨੇ ਕੋਠੀ ਬਣਾਈ ਹੈ ਜੀ, ਤੇ ਲੁੱਕ ਤੁਹਾਨੂੰ ਹਵੇਲੀ ਵਾਲੀ ਆਊਗੀ।
ਹਾਂਜੀ
ਤੇ ਇੱਥੋਂ ਆਪਾਂ ਸਟਾਰਟ ਕਰਦੇ ਹਾਂ ਛੋਟੇ ਗੇਟ ਰਾਹੀਂ, ਤੇ ਆਜੋ ਆਪਾਂ ਅੰਦਰ ਐਂਟਰ ਹੋ ਗਏ ਜੀ। ਤੇ ਇੱਕ ਚੀਜ਼ ਜ਼ਰੂਰ ਦੱਸੋ ਬਾਈ, ਜਿਵੇਂ ਬਾਈ ਆਪਾਂ ਇੱਥੋਂ ਦਿਖਾ ਰਹੇ ਹਾਂ ਡਿਜ਼ਾਈਨ ਹੈ ਨਾ, ਬਹੁਤ ਸੋਹਣਾ ਡਿਜ਼ਾਈਨ ਹੈ। ਇੱਕ ਵਾਰੀ ਬਾਈ ਫਰੰਟ ਐਲੀਵੇਸ਼ਨ ਦਿਖਾਓ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਤੇ ਜਿਹੜਾ ਇਹ ਜਿਵੇਂ ਬਾਈ ਤੁਸੀਂ ਆ ਫਰੰਟ ਬਣਵਾਇਆ, ਹੁਣ ਕੋਠੀਆਂ ਚੱਲਦੀਆਂ ਕਲਾਸਿਕ ਲੁੱਕ ਦੀਆਂ ਵੀ ਚੱਲੀ ਜਾਂਦੀਆਂ, ਤੇ ਜਿਹੜੀ ਹਵੇਲੀ ਬਣਵਾਉਂਦਾ ਬਾਈ ਅਗਲਾ, ਉਹਦੇ ਤੇ ਨਾ ਆਪਾਂ ਜ਼ਿਆਦਾਤਰ ਦੇਖਦੇ ਹਾਂ ਹਵੇਲੀ ਦੇ ਉੱਤੇ ਦੂਜੀ ਇੱਟ ਲੱਗੀ ਹੁੰਦੀ ਹੈ, ਜਿਹੜੀ ਕਿ ਡੇਰਾ ਬੱਸੀ ਵਾਲੀ ਲਾ ਲਓ ਜਾਂ ਪੰਚਕੂਲੇ ਤੋਂ ਆਉਂਦੀ ਹੈ ਹਨਾ, ਜ਼ਿਆਦਾਤਰ ਉਹ ਯੂਜ਼ ਕਰਦੇ ਆ।
ਹਾਂਜੀ ਹਾਂਜੀ।
ਤੁਸੀਂ ਬਾਈ ਫਿਰ ਇਹਦੇ 'ਚ ਨਾਲੇ ਹਵੇਲੀ ਦੀ ਲੁੱਕ ਦੇਣੀ ਸੀ, ਇਹਦੇ 'ਚ ਕੀ ਕਨਸੈਪਟ ਰੱਖਿਆ ਤੁਸੀਂ
ਬਈ ਆਪਾਂ ਆਰਕੀਟੈਕਟ ਕੋਲ ਬਹਿ ਕੇ ਦੱਸਿਆ ਵੀ ਨਾ ਤਾਂ ਆਪਾਂ ਹਵੇਲੀ ਲੁੱਕ ਬਣਾਉਣੀ ਆ ਤੇ ਬਣਾਉਣੀ ਵੀ ਆਪਾਂ ਆਮ ਇੱਟ ਦੀ ਆ, ਜਿਹੜੀ ਭੱਠੇ ਵਾਲੀ ਇੱਟ ਹੁੰਦੀ ਆ ਆਪਣੀ, ਪਲਾਸਟਰ ਕਰਾਉਣੀ ਆ ਤੇ ਆਪਾਂ ਇਹਦੇ ਕਲਰ ਕਰਕੇ ਜਮਾਂ ਇਹ ਹਵੇਲੀ ਲੁੱਕ 'ਚ ਆਊ ਜੀ।
ਜੀ? ਵੀ ਨਾਲੇ ਪਲਾਸਟਰ ਕਰਾਉਣੀ ਆ ਪਰ।
ਹੁਣ ਤੁਹਾਨੂੰ ਦੇਖਣ ਤੋਂ ਹੀ ਪਤਾ ਲੱਗਦਾ ਵੀ ਹਵੇਲੀ ਲੁੱਕ 'ਚ ਹੈਗੀ ਆ ਕੋਠੀ।
ਬਿਲਕੁਲ ਬਾਈ ਬਿਲਕੁਲ। ਤੇ ਥ੍ਰੀ ਡੀ ਮਾਡਲ ਆਪਾਂ ਨਾਲ ਲਾ ਦਾਂਗੇ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਇਹਦਾ ਇੱਕ ਸਾਨੂੰ ਜ਼ਰੂਰ ਦੱਸ ਦਿਓ ਨਾ, ਇੱਕ ਨਾ ਭਰਾਵਾਂ ਦਾ ਆਪਣਿਆਂ ਦਾ ਦੇਖਣ ਵਾਲਿਆਂ ਦਾ ਇਹ ਜ਼ਰੂਰ ਹੁੰਦਾ ਉਹਨਾਂ ਦੇ ਦਿਮਾਗ ਦੇ ਵਿੱਚ, ਜਦੋਂ ਥ੍ਰੀ ਡੀ ਐਲੀਵੇਸ਼ਨ ਆਪਾਂ ਨਾਲ ਲਾ ਦਿੰਨੇ ਆ ਵੀ ਉਹਦੀ ਨਾ ਸੇਮ ਲੁੱਕ ਨਹੀਂ ਆਈ ਹੁੰਦੀ। ਸੇਮ ਲੁੱਕ ਆਉਣ ਦਾ ਨਾ ਆਉਣ ਦਾ ਮਤਲਬ ਇਹ ਹੁੰਦਾ ਵੀ ਉਹ ਪੇਂਟ ਨਹੀਂ ਹੋਈ ਹੁੰਦੀ। ਇਹਨੂੰ ਬਾਈ ਪੇਂਟ ਤਾਂ ਕਰਵਾਉਂਗੇ ਨਾ?
ਹਾਂਜੀ ਹਾਂਜੀ, ਪੇਂਟ ਕਰਾਵਾਂਗੇ ਸਾਰੀ ਕੋਠੀ, ਫਿਰ ਤੁਹਾਨੂੰ ਜਮਾਂ ਸੇਮ ਲੱਗੂਗੀ ਜਿਵੇਂ ਨਕਸ਼ੇ 'ਚ ਹੈ।
ਤੇ ਬਾਈ ਜਦੋਂ ਪੇਂਟ ਜਦੋਂ ਬਾਈ ਪੇਂਟ ਕਰਵਾਈ ਆਪਾਂ ਸੇਮ ਥ੍ਰੀ ਡੀ ਐਲੀਵੇਸ਼ਨ ਜਿਹੜਾ ਬਣ ਕੇ ਤਿਆਰ ਹੋਣਾ ਉਹ ਆਪਾਂ ਨਾਲ ਲਾ ਦਾਂਗੇ।
ਹਾਂਜੀ,
ਜਦੋਂ ਤਿਆਰ ਹੋ ਗਈ ਬਾਈ ਇੱਕ ਵਾਰੀ ਆਪਾਂ ਦੁਬਾਰਾ ਸ਼ਾਟ ਲੈ ਕੇ ਜ਼ਰੂਰ ਦਿਖਾਵਾਂਗੇ ਆਪਣੇ ਭਰਾਵਾਂ ਨੂੰ।
ਦੁਬਾਰੇ ਦਿਖਾਵਾਂਗੇ। ਹਾਂਜੀ,
ਤੇ ਇੱਥੋਂ ਬਾਈ ਸਟਾਰਟ ਕਰਦੇ ਹਾਂ। ਕਿੰਨਾ ਏਰੀਆ ਬਾਈ ਸਾਰਾ?
ਆਪਣਾ ਪੱਚੀ ਸੌ ਏਰੀਆ ਸਾਰਾ ਜੀ, ਸਾਰਾ ਕੰਪਲੀਟ ਜੀ।
ਠੀਕ ਹੈ। ਤੇ ਆਪਾਂ ਬਾਈ ਇੱਥੋਂ ਤੇ ਆ ਗਏ ਅੰਦਰ, ਤੇ ਇੱਥੇ ਬਾਈ ਹੋਰਾਂ ਨੇ ਲੌਕਟ ਲੱਗੀ ਹੋਈ ਆ। ਬਾਈ ਇੱਧਰੋਂ ਸਟਾਰਟ ਕਰਦੇ ਹਾਂ। ਇੱਧਰਲੇ ਪਾਸੇ ਕੀ ਕੁਝ ਰੱਖਿਆ ਬਾਈ?
ਬਈ ਆਪਾਂ ਇੱਕ ਵਾਸ਼ਰੂਮ ਤੇ ਇੱਕ ਆਪਣਾ ਲੈਟਰਿੰਗ ਤੇ ਇੱਕ ਆਪਣਾ ਮਸ਼ੀਨ ਕੱਪੜੇ ਕੁੱਪੜੇ ਧੋਣ ਵਾਸਤੇ ਆਪਾਂ।
ਠੀਕ ਹੈ ਜੀ, ਵਾਸ਼ਿੰਗ ਏਰੀਆ ਰੱਖਤਾ। ਇੱਧਰ ਬਾਈ ਇੱਕ ਟਾਇਲਟ ਹੋ ਗਈ, ਇੱਕ ਵਾਸ਼ਰੂਮ ਹੋ ਗਿਆ।
ਹਾਂਜੀ ਸਰ,
ਕਹਿਣ ਦਾ ਮਤਲਬ ਇੱਕ ਸੈਪਰੇਟ ਰੱਖ ਤੇ ਕੋਠੀ ਤੋਂ ਅਲੱਗ, ਕੋਠੀ ਦੇ ਵਿੱਚ ਵੀ ਹੈਗਾ।
ਸੈਪਰੇਟ ਕੋਠੀ ਤੋਂ ਅਲੱਗ ਜੀ, ਕੋਠੀ ਦੇ ਵਿੱਚ ਅਲੱਗ ਨਹੀਂ ਦੋ।
ਠੀਕ ਹੈ ਬਾਈ। ਤੇ ਇੱਧਰ ਬਾਈ ਸ਼ੈੱਡ ਪਾ ਕੇ ਬਾਈ ਉਹਨਾਂ ਨੇ ਸਾਧਨ ਖੜਾਉਣਾ, ਟਰੈਕਟਰ ਖੜਾਉਣਾ, ਗੱਡੀ ਖੜਾਉਣੀ ਹੈ। ਤੁਸੀਂ ਦੇਖ ਰਹੇ ਹੋ ਬਾਈ ਕੱਲੀ ਕੱਲੀ ਚੀਜ਼ ਤੇ ਨਾ ਜਿਹੜੀ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਕੋਈ ਕੋਠੀ ਬਣਾਉਣੀ ਹੋਵੇ, ਕੱਲੀ ਕੱਲੀ ਚੀਜ਼ ਤੇ ਬਾਈ ਹੋਰਾਂ ਦੇ ਤੁਸੀਂ ਐਂ ਦੇਖਿਓ ਵੀ ਜਿਹੜਾ ਆਈਡੀਆ ਬਾਈ ਹੋਰਾਂ ਦਾ, ਕਿਉਂਕਿ ਡਿਜ਼ਾਈਨ ਤਾਂ ਆਪਾਂ ਕਰਵਾਉਣੀ ਕਰਵਾਉਣੇ ਆ, ਤਾਂ ਪਰ ਡਿਜ਼ਾਈਨ ਨਾ ਬਾਈ ਹੋਰਾਂ ਨੇ ਆਪਣੀ ਰਾਏ ਨਾਲ ਕਰਵਾਇਆ ਸਾਰਾ ਕੁਝ, ਇੱਕ ਇੱਕ ਚੀਜ਼ ਚਿਣੀ ਪਈ ਆ ਬਾਈ। ਤੇ ਇੱਧਰ ਆ ਗਿਆ ਬਾਈ ਜਿਹੜਾ ਆਰਜੀ ਕਿਚਨ ਹੁੰਦਾ।
ਹਾਂਜੀ, ਆਰ ਜੀ ਕਿਚਨ ਹੁੰਦਾ ਆਪਣਾ ਜੀ, ਆਪਾਂ ਇਹ ਵੀ ਵਧੀਆ ਤਰੀਕੇ ਨਾਲ ਤਿਆਰ ਕਰਿਆ, ਤੁਸੀਂ ਦੇਖ ਸਕਦੇ ਹੋ ਆਪ ਹੀ।
ਠੀਕ ਹੈ ਬਾਈ, ਆਹ ਦਿਖਾਓ। ਤੇ ਦੋਸਤੋ ਇੰਨੀ ਸੋਹਣੀ ਕੋਠੀ ਆ, ਉਹ ਵੀ ਦਿਖਾਵਾਂਗੇ ਆਪਾਂ। ਜਿਹੜਾ ਆਪਾਂ ਸ਼ੁਰੂ ਤੋਂ ਗੇਟ ਦਿਖਾਇਆ ਤੁਹਾਨੂੰ, ਵਾਸ਼ਰੂਮ ਵਗੈਰਾ ਦਿਖਾਇਆ, ਕਹਿਣ ਦਾ ਮਤਲਬ ਆਪਣੇ ਬਾਈ ਆਹ ਚੀਜ਼ ਬਿਨਾਂ ਸਰਦਾ ਨਹੀਂ ਹੁੰਦਾ।
ਸਰਦਾ ਨਹੀਂ।
ਇੱਥੇ ਬਾਈ ਅੰਦਰ ਵੀ ਹੋ ਗਈ ਇਹ ਹੈ ਨਾ ਇੱਕ ਤਰ੍ਹਾਂ ਦੀ, ਇੱਥੇ ਆਪਾਂ ਰਾਸ਼ਨ ਵਗੈਰਾ ਰੱਖ ਕੇ ਇੱਥੇ ਵੀ ਰੋਟੀ ਵਗੈਰਾ ਬਣਾ ਸਕਦੇ ਹਾਂ ਹਨਾ।
ਹਾਂਜੀ, ਤੇ ਇੱਥੇ ਰੋਟੀ ਬਣਾ ਸਕਦੇ। ਹਾਂਜੀ
ਇੱਥੇ ਆਪਾਂ ਬਾਈ ਖਾਣਾ ਬਣਾ ਸਕਦੇ ਹਾਂ। ਇਹ ਤਾਂ ਆਪਣਾ ਰਿਵਾਜ ਹੁੰਦਾ ਬਾਈ ਪਿੰਡਾਂ ਦੇ ਵਿੱਚ ਚੁੱਲ੍ਹੇ ਚੌਕੇ ਦਾ, ਬਾਹਰਲੇ ਪਾਸੇ ਇਹਦੇ ਬਿਨਾਂ ਵੀ ਸਰਦਾ ਨਹੀਂ।
ਹਾਂਜੀ ਹਾਂਜੀ
ਤੇ ਕੋਠੀ ਦੇ ਵਿੱਚ ਵੀ ਅੱਜ ਕੱਲ੍ਹ ਰਿਵਾਜ ਹੋ ਗਿਆ ਬਾਈ ਇਹ ਚੀਜ਼ ਰੱਖਣੀ ਹੈ ਨਾ।
ਹਾਂਜੀ।
ਹਰੇਕ ਭਰਾ ਆਪਣਾ ਜਾਣਨਾ ਚਾਹੁੰਦਾ ਵੀ ਸਾਡਾ ਜਦੋਂ ਪਲਾਟ 'ਚ ਅਸੀਂ ਕੋਠੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦਾ ਸਾਡਾ ਜਿਹੜਾ ਏਰੀਆ ਅਸੀਂ ਡਿਜ਼ਾਈਨ ਨੂੰ ਦੇਖ ਕੇ ਤੁਹਾਡੇ ਬਣੇ ਹੋਏ ਨੂੰ ਤਾਂ ਉਦਾਂ ਦਾ ਡਿਜ਼ਾਈਨ ਅਸੀਂ ਉਹਦੀ ਇਮੇਜਿਨ ਕਰ ਲਈਏ ਵੀ ਸਾਡੇ ਵੀ ਇਦਾਂ ਦਾ ਬਣ ਜੂਗਾ, ਕਿਉਂਕਿ ਹਰੇਕ ਬੰਦੇ ਨੂੰ ਹੁੰਦਾ ਬਾਈ ਮੇਰਾ ਪਲਾਟ ਖਾਲੀ ਪਿਆ, ਮੇਰੇ ਇਦਾਂ ਦਾ ਡਿਜ਼ਾਈਨ ਬਣ ਸਕਦਾ।
ਹਾਂਜੀ ਹਾਂਜੀ।
ਇਹਦੀ ਬਾਈ ਚੌੜਾਈ ਜ਼ਰੂਰ ਦੱਸੋ ਸਾਨੂੰ ਕਿੰਨੀ ਹੈ ਜੀ।
ਇਹ ਚੌਂਤੀ ਚੌੜਾਈ ਹੈ ਆਪਣੀ ਤੇ ਪੰਤਾਲੀ ਲੰਬਾਈ ਹੈ ਜੀ,
ਠੀਕ ਹੈ ਜੀ, ਠੀਕ ਹੈ ਬਾਈ, ਚੌਂਤੀ ਚੌੜਾਈ, ਲੰਬਾਈ ਪੰਤਾਲੀ।
ਤੇ ਪੰਤਾਲੀ। ਹਾਂਜੀ।
ਤਾਂ ਬਾਈ ਤੁਸੀਂ ਬਾਹਰੋਂ ਦੇਖੋ ਐਦਾਂ ਦਾ ਡਿਜ਼ਾਈਨ ਬਣ ਸਕਦਾ। ਤੇ ਤੁਹਾਨੂੰ ਬਾਈ ਬਾਹਰੋਂ ਫਰੰਟ ਲੁੱਕ ਦੇਖ ਸਕਦੇ ਹੋ ਤੁਸੀਂ, ਜਾਲੀ ਵਗੈਰਾ ਲੱਗੀ ਹੋਈ ਹੈ ਜਿਹੜੀਆਂ ਮਿਸਤਰੀ ਨੇ ਬਹੁਤ ਕਮਾਲ ਦਾ ਕੰਮ ਕੀਤਾ ਬਾਈ। ਜਿਵੇਂ ਇਹ ਡਿਜ਼ਾਈਨ ਦਿੱਤਾ ਹੈ ਨਾ ਬਾਹਰੋਂ, ਬਹੁਤ ਸੋਹਣਾ ਕੰਮ ਹੈ। ਬਾਕੀ ਤੁਸੀਂ ਦੇਖ ਕੇ ਦੱਸਣਾ ਦੋਸਤੋ। ਤੇ ਇਹ ਬਾਈ ਕਿਹੜਾ ਮਿਸਤਰੀ ਨੇ ਬਣਾਈ ਹੈ?
ਇਹ ਬਈ ਕੁਲਦੀਪ ਮਿਸਤਰੀ ਦਾ, ਆਪਣੇ ਪਿੰਡ ਦੀ ਮਿਸਤਰੀ ਸੀ ਇਹ।
ਠੀਕ ਹੈ, ਠੀਕ ਹੈ, ਉਹਨਾਂ ਨੇ ਬਣਾਈ ਹੈ ਬਾਈ।
ਹਾਂਜੀ।
ਤੇ ਇਹਨੂੰ ਬਾਈ ਕਿੰਨਾ ਟਾਈਮ ਲੱਗ ਗਿਆ ਹੁਣ ਤੱਕ, ਜਿੰਨਾ ਇਹਦਾ ਕੰਮ ਹੋਇਆ ਤੁਸੀਂ ਉਹ ਵੀ ਦੱਸਿਓ, ਦਿਖਾਇਓ ਵੀ। ਤੇ ਇੱਥੋਂ ਰੈਂਪ ਵਗੈਰਾ ਦਿੱਤਾ ਹੋਇਆ। ਤੇ ਇੱਕ ਚੀਜ਼ ਜ਼ਰੂਰ ਦੱਸੋ ਬਾਈ, ਇਹ ਸੜਕ ਨਾਲੋਂ ਕਿੰਨੀ ਉੱਚੀ ਹੈ ਬਾਈ?
ਸੜਕ ਹੁਣ ਆਪਾਂ ਛੇ ਫੁੱਟ ਉੱਚੀ ਰੱਖੀ ਹੈ ਜੀ।
ਠੀਕ ਹੈ।
ਹਾਂਜੀ।
ਇੱਧਰੋਂ ਆਪਣਾ ਜਿਹੜਾ ਪਹਿਲਾਂ ਵਿਹੜਾ ਸੀਗਾ ਪੁਰਾਣਾ ਘਰ ਆਪਣਾ ਪਿਛਲੇ ਪਾਸੇ ਆ ਗਿਆ, ਇੱਧਰੋਂ ਮੈਂ ਕਹਿੰਦਾ ਬਾਈ ਜ਼ਿਆਦਾ ਹੋਊ ਨਾ, ਇੱਧਰ ਅੱਠ ਨੌ ਫੁੱਟ ਉੱਚੀ ਹੋਊ।
ਇਧਰ ਅੱਠ ਨੌ ਫੁੱਟ ਉੱਚੀ ਹੈ ਜੀ।
ਐਂਟਰ ਹੋਏ ਆ, ਪੀਓਪੀ ਵਗੈਰਾ ਰੈਡੀ ਹੈ ਨਾ ਸਾਰਾ ਕੰਮ।
ਹਾਂਜੀ
ਤੇ ਪੋਰਚ ਦੇ ਵਿੱਚ ਆਪਣੇ ਟਾਇਲ ਲੱਗੀ ਹੋਈ ਹੈ। ਤੇ ਅੰਦਰ ਆਪਾਂ ਐਂਟਰ ਹੋਵਾਂਗੇ ਕੋਠੀ ਦੇ, ਡਿਜ਼ਾਈਨ ਆਪਾਂ ਦਿਖਾਉਣ ਲੱਗੇ, ਜਿਹੜਾ ਕੰਮ ਹੋਇਆ ਉਹ ਦੱਸਿਓ ਬਾਈ ਕਿੰਨਾ ਹੋਇਆ ਹੈ ਨਾ, ਤੇ ਆਪਾਂ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਜੀ, ਤੁਸੀਂ ਵੀ ਨਾਲ ਚੱਲੋ ਸਾਡੇ, ਦਿਖਾਓ। ਤੇ ਬਾਈ ਜਿਵੇਂ ਕਿ ਪੋਰਚ ਦੇ ਵਿੱਚੋਂ ਆ ਗਿਆ ਹੈ ਨਾ ਬਾਈ, ਇੱਧਰ ਇੱਕ ਸਟੈਪ ਦਿੱਤਾ ਹੈ ਨਾ ਬਾਈ, ਤੇ ਇਹ ਏਰੀਆ ਮੈਨੂੰ ਲੱਗਦਾ ਫੁੱਟ ਡੇਢ ਫੁੱਟ ਸੜਕ ਨੂੰ ਹੋਰ ਉੱਚਾ ਹੋ ਗਿਆ ਹੋਣਾ ਨਾ।
ਉੱਚਾ। ਹਾਂਜੀ।
ਤੇ ਆ ਜਾਓ ਬਾਈ, ਆਪਾਂ ਲੌਬੀ ਦੇ ਵਿੱਚ ਆ ਗਏ। ਤੇ ਡਿਜ਼ਾਈਨ ਬਾਕਮਾਲ ਹੈ। ਤੇ ਇੱਕ ਬਾਈ ਜ਼ਰੂਰ ਦੱਸੋ, ਜਿਹੜਾ ਤੁਸੀਂ ਡਿਜ਼ਾਈਨ ਕਰਵਾਇਆ ਸੀ, ਇਹ ਡਿਜ਼ਾਈਨ ਕਰਵਾਉਣ ਵੇਲੇ ਤੁਸੀਂ ਆਰਕੀਟੈਕਟ ਨੂੰ ਆਪਦੇ ਸੁਝਾਅ ਦਿੱਤੇ ਸੀ ਪੂਰੇ?
ਆਪਣੇ ਸੁਝਾਅ ਦਿੱਤੇ ਦੀ ਕੁਛ ਉਹਨਾਂ ਨੇ ਸੁਝਾਅ ਦਿੱਤੇ ਜੀ, ਫਿਰ ਰਲ ਮਿਲ ਕੇ ਨਕਸ਼ਾ ਤਿਆਰ ਕਰਿਆ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਹੋਰਾਂ ਦਾ ਵੀ ਆਪਾਂ ਨੰਬਰ ਦੇ ਦਾਂਗੇ ਬਾਈ ਹੋਰਾਂ ਤੋਂ ਲੈ ਕੇ, ਜਿਨ੍ਹਾਂ ਨੇ ਇਹ ਡਿਜ਼ਾਈਨ ਕੀਤਾ, ਤੇ ਭਰਾ ਹੋਰਾਂ ਨੇ ਜਿਨ੍ਹਾਂ ਨੇ ਇਹ ਬਣਾਈ ਉਹਨਾਂ ਦਾ ਵੀ ਬਾਈ ਹੋਰਾਂ ਨੇ ਦੱਸਿਆ। ਤੇ ਡਿਜ਼ਾਈਨ ਬਾਈ ਤੁਸੀਂ ਸਾਨੂੰ ਉਹਨਾਂ ਦਾ ਨੰਬਰ ਜ਼ਰੂਰ ਦਿਓ ਜਿਹੜੇ ਆਰਕੀਟੈਕਟ ਨੇ ਬਣਾਇਆ। ਤੇ ਥ੍ਰੀ ਡੀ ਐਲੀਵੇਸ਼ਨ ਵੀ ਤੁਹਾਡੇ ਕੋਲ ਹੋਊਗਾ ਫੋਨ ਦੇ ਵਿੱਚ, ਉਹ ਆਪਾਂ ਲਾਵਾਂਗੇ।
ਹਾਂਜੀ
ਤੇ ਅਗਰ ਕਿਸੇ ਭਰਾ ਨੇ ਡਿਜ਼ਾਈਨ ਇਦਾਂ ਦਾ ਬਣਵਾਉਣਾ ਤਾਂ ਦੇਖ ਕੇ ਬਣਵਾ ਸਕਦਾ। ਹੁਣ ਆਪਾਂ ਬਾਈ ਸਿੰਪਲ ਜੇ ਢੰਗ ਨਾਲ ਸਮਝਾ ਦਈਏ ਆਪਣਾ ਨਕਸ਼ਾ ਕਿਵੇਂ ਦਾ ਬਣਿਆ ਹੋਇਆ। ਤੇ ਕੰਮ ਇਹਦੇ 'ਚ ਟਾਇਲ ਲੱਗ ਗਈ, ਫਲੋਰ ਟਾਇਲ ਲੱਗ ਗਈ, ਬਾਹਰ ਲੱਗ ਗਈ ਬਾਈ ਹੈ ਨਾ, ਗੇਟ ਲੱਗ ਗਿਆ ਆਪਣਾ।
ਹਾਂਜੀ।
ਤੇ ਕਾਹਦਾ ਕਾਹਦਾ ਰਹਿੰਦਾ ਜੀ?
ਆਪਣੇ ਇੱਕ ਬਿਜਲੀ ਤੇ ਬਸ ਇੱਕ ਜੋੜੀਆਂ ਰਹਿ ਗਿਆ ਜੀ, ਬਾਕੀ ਰੰਗ।
ਠੀਕ ਹੈ ਜੀ, ਬਾਕੀ ਰੰਗ ਰਹਿ ਗਿਆ ਤੇ ਪੀਓਪੀ ਹੋ ਗਈ ਹੈ ਨਾ।
ਹਾਂਜੀ ਹਾਂਜੀ।
ਤੇ ਇੱਥੋਂ ਸਟਾਰਟ ਕਰਦੇ ਹਾਂ ਬਾਈ ਆਪਾਂ ਲੈਫਟ ਸਾਈਡ ਦੇ ਉੱਤੇ। ਤੇ ਆਹ ਆ ਗਿਆ ਬਾਈ ਡਰਾਇੰਗ ਰੂਮ।
ਆਪਣੇ ਡਰਾਇੰਗ ਰੂਮ ਆ ਗਿਆ ਜੀ।
ਤੇ ਬਾਈ ਇਹ ਲੱਕੜ ਕਿਹੜੀ ਲਿਆ ਰੱਖੀ ਹੈ?
ਇਹ ਮਰੰਡੀ ਹੈ ਜੀ।
ਮਰੰਡੀ। ਇਹ ਲਿਆਂਦੀ ਹੈ ਜਾਂ ਆਪਣੇ ਕੋਲ ਸੀ?
ਹਾਂਜੀ। ਨਹੀਂ ਲਿਆਂਦੀ ਹੈ ਜੀ, ਆਪਾਂ ਨੂੰ ਹੋ ਗਏ ਅੱਠ ਨੌ ਮਹੀਨੇ ਹੋ ਗਏ ਜੀ, ਇਹ ਵੀ ਸੁਕਾਉਣ ਵਾਸਤੇ ਲਿਆਂਦੀ ਸੀ ਪਹਿਲਾਂ, ਵੀ ਫਿਰ ਬਾਅਦ ਚ ਆਪਾਂ ਨੂੰ ਦਿੱਕਤ ਨਾ ਆਵੇ।
ਠੀਕ ਹੈ, ਵੀ ਸੁੱਕ ਜੇ। ਠੀਕ ਹੈ ਬਾਈ, ਠੀਕ ਹੈ। ਤੇ ਬਾਈ ਕਹਿਣ ਦਾ ਮਤਲਬ ਕੰਮ ਟਕਿਆਈ ਨਾਲ ਕਰਾ ਰਹੇ ਹੋ, ਕਰਾ ਵਧੀਆ ਰਹੇ ਹੋ ਹਨਾ, ਵੀ ਸੋਹਣਾ ਹੋ ਜੇ ਕੰਮ, ਕਿਉਂਕਿ ਰੋਜ਼ ਨਹੀਂ ਬਣਦੇ ਜੀ ਘਰ ਹਨਾ।
ਹਾਂਜੀ ਹਾਂਜੀ
ਤੇ ਆਜੋ ਜੀ ਇੱਧਰ ਵੀ ਆਪਾਂ ਦਿਖਾ ਦਈਏ ਨਾਲ। ਤੇ ਲੈਫਟ ਸਾਈਡ ਦੇ ਉੱਤੇ ਆਪਣਾ ਬਣਿਆ ਹੋਇਆ ਜੀ ਡਰਾਇੰਗ ਰੂਮ, ਤੇ ਇੱਧਰ ਆ ਗਿਆ ਜੀ ਕਿਚਨ। ਤੇ ਦੋਸਤੋ ਇੱਕ ਚੀਜ਼ ਹੋਰ ਦੱਸ ਦਈਏ ਤੁਹਾਨੂੰ ਵੀ ਜਿਹੜਾ ਇਹ ਬਾਈ ਹੋਰਾਂ ਨੇ ਘਰ ਬਣਾਇਆ, ਇਹ ਚੌਂਤੀ ਬਾਏ ਪੰਤਾਲੀ ਦਾ ਏਰੀਆ ਸੀ ਬਾਈ।
ਹਾਂ ਹਾਂਜੀ।
ਇੰਨਾ ਕੁ ਏਰੀਆ ਥੱਲੇ ਵਾਲਾ ਪੋਰਸ਼ਨ ਬਣਦਾ ਬਣਦਾ ਪੰਦਰਾਂ ਸੌ ਹਨਾ।
ਪੰਦਰਾਂ ਸੌ ਉੱਪਰ ਹਜ਼ਾਰ ਹੀ, ਵਿੱਚ ਹੀ ਟੈਂਕੀ।
ਉੱਪਰ ਕਿੰਨਾ ਬਾਈ? ਅੱਛਾ, ਹਜ਼ਾਰ ਕੁ ਉੱਪਰ ਬਣ ਗਿਆ, ਪੱਚੀ ਸੌ ਸਾਰਾ।
ਪੱਚੀ ਸੌ ਏਰੀਆ ਸਾਰਾ ਜੀ।
ਤੇ ਦੋਸਤੋ ਕਿਸੇ ਨੇ ਪੱਚੀ ਸੌ ਸਕੁਅਰ ਫੁੱਟ ਦਾ ਇਦਾਂ ਦਾ ਘਰ ਬਣਾਉਣਾ ਹੋਵੇ, ਡਿਜ਼ਾਈਨ ਬਣਾਉਣਾ ਹੋਵੇ, ਤੇ ਬਾਈ ਤੁਸੀਂ ਵਿਹੜਾ ਵੀ ਸੀਮਤ ਜਿਹਾ ਰੱਖਿਆ ਮੂਹਰੇ ਹਨਾ, ਜਿਹੜੇ ਦੇ ਵਿੱਚ ਸਾਰੀ ਫੈਸਿਲਿਟੀ ਹੈ।
ਹਾਂਜੀ ਹਾਂਜੀ
ਆਪਣਾ ਆਰਜੀ ਕਿਚਨ ਆ ਗਿਆ, ਵਾਸ਼ਰੂਮ ਟਾਇਲਟ ਉਧਰ ਆ ਗਿਆ, ਨਾਲੇ ਆਪਣਾ ਉਹ ਆ ਗਿਆ ਜਿਹੜਾ ਕਵਰ ਕੀਤਾ ਹੋਇਆ ਏਰੀਆ।
ਹਾਂਜੀ ਕਵਰ ਇਹ ਆਪਣਾ ਰਹਿਣ ਸਹਿਣ ਵਾਲਾ ਆਪਾਂ ਅਲੱਗ ਤੋਂ ਤਿਆਰ ਕਰਿਆ ਵਧੀਆ ਜੀ। ਤੇ ਆਪਣੇ ਜਿਵੇਂ ਸੰਦਾਂ ਵਾਲਾ ਹੁੰਦਾ ਜੀ, ਆਪਣੇ ਖੇਤੀ ਜੱਟੂ ਤੇ ਪਸ਼ੂ ਵਾਲਾ, ਉਹ ਆਪਾਂ ਪਿੱਛੇ ਰੱਖਿਆ ਸਾਰਾ ਜੀ।
ਠੀਕ ਹੈ ਬਾਈ। ਹਾਂਜੀ ਹਾਂ। ਅੱਛਾ, ਉਹ ਪਿੱਛੇ ਰੱਖਦਾ।
ਹਾਂ, ਪਿੱਛੇ ਆਪਣਾ ਸਾਰਾ ਉਹ ਕਰਿਆ ਹੋਇਆ ਜੀ।
ਕਹਿਣ ਦਾ ਮਤਲਬ ਬਾਈ ਇਹ ਤਾਂ ਤੁਸੀਂ ਕਹਿੰਦਾ ਮਤਲਬ ਗੱਡੀ ਖੜਾਉਣੀ ਆ ਉੱਥੇ ਰਹਿਣ ਸਹਿਣ ਵਾਸਤੇ ਪੱਕਾ ਕਰਤਾ ਸਾਰਾ ਵਿਹੜਾ, ਤੇ ਪਿਛਲੇ ਪਾਸੇ ਤੁਸੀਂ ਜੇ ਪਸ਼ੂ ਰੱਖਣੇ ਆ ਤਾਂ ਗੇਟ ਰੱਖ ਲਿਆ ਉਹਨਾਂ ਪਿੱਛੇ।
ਆਪਾਂ ਰਹਿਣ ਸਹਿਣ ਵਾਸਤੇ। ਹਾਂਜੀ, ਹਾਂ, ਗੇਟ ਅਲੱਗ ਤੋਂ ਜੀ।
ਤੇ ਬਾਈ ਜਿਵੇਂ ਹੁਣ ਆਪਾਂ ਬੈੱਡਰੂਮਾਂ ਦੀ ਗੱਲ ਕਰੀਏ, ਪਹਿਲਾ ਬੈੱਡਰੂਮ ਆਹ ਬਾਈ।
ਹਾਂਜੀ
ਅੱਛਾ, ਪਹਿਲਾ ਬੈੱਡਰੂਮ ਆ ਗਿਆ।
ਹਾਂਜੀ
ਤੇ ਬਾਈ ਇੱਕ ਚੀਜ਼ ਆ, ਖੇਤਾਂ 'ਚ ਨਹੀਂ ਬਣੀ ਵੈਸੇ, ਖੇਤਾਂ 'ਚ ਆ ਗਈ ਸਾਈਡ ਤੇ ਪਿੰਡ ਦੇ ਕੋਠੀ ਖੇਤਾਂ ਦੇ ਵਿੱਚ ਜਿਵੇਂ ਬਣੀ ਹੈ, ਮੰਨ ਕੇ ਚੱਲੋ ਵੀ ਇਕੱਲੇ ਨਿਰਾਲੇ 'ਚ ਨਹੀਂ, ਘਰ ਇੱਧਰ ਵੀ ਆ ਗਏ।
ਹਾਂਜੀ ਹਾਂਜੀ।
ਤੇ ਪਰ ਇਹ ਤੁਸੀਂ ਨਾ ਜਗ੍ਹਾ ਛੱਡ ਕੇ ਬਣਾਈ ਹੈ ਹਨਾ, ਉੱਚੀ ਬਣਾਈ ਕਰਕੇ ਹਵਾ ਬਹੁਤ ਆਉਂਦੀ ਇਹਦੇ 'ਚ। ਤੇ ਇੱਥੇ ਆ ਗਿਆ ਬਾਈ, ਇਹਦੇ 'ਚ ਵੀ ਸਾਰੇ ਕਮਰਿਆਂ 'ਚ ਪੀਓਪੀ ਹੈ।
ਸਭ ਚ ਹੀ।
ਤੇ ਇੱਧਰ ਬਾਈ ਪਿੱਛੇ ਗੇਟ ਰੱਖਤਾ ਜਿਹੜਾ ਤੁਸੀਂ ਕਹਿ ਰਹੇ ਸੀ ਪਿੱਛੇ ਪਸ਼ੂ ਰੱਖਣੇ ਆ, ਤੇ ਬੈੱਡਰੂਮ ਦੇ ਵਿੱਚ ਰੱਖ ਲਿਆ।
ਪਿੱਛੇ ਪਸ਼ੂ ਵਾਲਾ ਜੀ।
ਤੇ ਇੱਧਰ ਆ ਗਿਆ ਬਾਈ ਡਰੈਸਿੰਗ ਏਰੀਆ।
ਇਹ ਆਪਣਾ ਡਰੈਸਿੰਗ ਰੂਮ ਜੀ,
ਤੇ ਜਿਵੇਂ ਬਾਈ ਇਹਦਾ ਏਰੀਆ ਨੀਵਾਂ ਰੱਖਿਆ ਕਿ ਕੀ ਚੱਕਰ ਆ?
ਵੀ ਆਪਾਂ ਉੱਪਰ ਸਮਾਨ ਰੱਖਣ ਨੂੰ ਬਣਾਇਆ ਜੀ।
ਪਰਛੱਤੀ ਬਣਾਈ ਹੋਈ ਹੈ ਉਧਰਲੇ ਪਾਸੇ ਆ, ਉਹ ਆਪਾਂ ਦਿਖਾਵਾਂਗੇ ਬਾਈ, ਇੱਧਰ ਆ ਜਾਓ।
ਹਾਂ ਹਾਂਜੀ,
ਅੱਛਾ ਅੱਛਾ ਬਾਈ, ਇੱਧਰ ਟਾਇਲ ਲਾਤੀ ਸਾਰੇ ਚ।
ਸਾਰੇ ਜੀ ਵੀ ਆਪਣੇ ਸੋਰਾ ਨਹੀਂ ਆਉਂਦਾ ਨਾ, ਆਪਾਂ ਦੋ ਦੋ ਫੁੱਟ ਛੱਡ ਦਿੰਦੇ ਆ ਜੀ, ਉਹ ਰੰਗ ਲੈਣ ਲੱਗ ਜਾਂਦਾ ਜੀ।
ਹਾਂ ਬਿਲਕੁਲ ਬਾਈ, ਬਿਲਕੁਲ ਠੀਕ ਹੈ ਬਾਈ, ਠੀਕ ਹੈ।
ਇਹ ਹੁਣ ਸਾਰੇ ਦਾ ਆਪਾਂ ਨੂੰ ਦਿੱਕਤ ਨਹੀਂ ਆਊਗੀ।
ਤੇ ਇੱਧਰ ਬਾਈ ਹੁਣ ਆਪਾਂ ਹਾਂ ਉਹ ਬੈੱਡਰੂਮ ਦੇ ਵਿੱਚੋਂ ਨਿਕਲ ਕੇ ਉੱਧਰ ਦੀ ਡਰੈਸਿੰਗ ਏਰੀਆ ਦੇ ਆ ਕੇ ਵਾਸ਼ਰੂਮ ਏਰੀਆ ਵਿੱਚੋਂ ਆ ਕੇ ਲੋਬੀ ਨਾਲ ਵੀ ਅਟੈਚ ਹੋ ਗਿਆ ਨਾ ਉਹ।
ਹਾਂਜੀ
ਤੇ ਦੋਸਤੋ ਵਾਸ਼ਰੂਮ ਜਿਹੜੇ ਡਰੈਸਿੰਗ ਏਰੀਆ ਬਾਈ ਹੋਰਾਂ ਨੇ ਜਿਹੜਾ ਵਾਸ਼ਰੂਮ ਹੈ, ਵਾਸ਼ਿੰਗ ਏਰੀਆ, ਉਹ ਬਾਹਰਲੇ ਪਾਸੇ ਵੀ ਸਪੈਸ਼ਲ ਰੱਖਿਆ ਹੋਇਆ ਤੇ ਅੰਦਰ ਵੀ ਅਟੈਚ ਹੈ। ਤੇ ਇੱਧਰ ਬਾਈ ਇਹ ਕੀ ਕਨਸੈਪਟ ਹੈ?
ਬਈ ਆਪਾਂ ਉਰੇ ਮੰਨ ਲਾ ਆਪਾਂ ਵਾਸ਼ਿੰਗ ਮਸ਼ੀਨ ਵਾਸਤੇ ਆਪਾਂ ਹੱਥ ਜਿਵੇਂ ਸਮਰੈਕਾ ਲਾਉਣਾ ਸਪੈਸ਼ਲ ਬੋਰਡ ਦਾ, ਤੇ ਉਹਦੇ ਵਿੱਚ ਆਪਾਂ ਨੂੰ ਨਾ ਪਾਣੀ ਲੱਗਣ ਕਰਕੇ ਸਿਉਂਖ ਆ ਜਾਂਦੀ ਆ।
ਜੀ ਜੀ।
ਇਹ ਆਪਾਂ ਟਾਇਲ ਲਾਈ ਆ, ਇਹ ਐਦਾਂ ਲੱਗਦਾ ਜਿਵੇਂ ਲੱਕੜ ਲੱਗੀ ਹੁੰਦੀ ਆ, ਸਮਰੈਕਾ ਲੱਗਿਆ ਹੁੰਦਾ ਇਹਦੇ ਵਿੱਚ, ਫਿਰ ਸਿਉਂਖ ਦੀ ਕੋਈ ਦਿੱਕਤ ਨਹੀਂ ਆਉਂਦੀ, ਜਿਵੇਂ ਮਰਜ਼ੀ ਸਾਫ਼ ਕਰੋ ਉਹਦੇ ਨਾਲ।
ਹਾਂ ਬਾਈ ਆਹ ਡਿਜ਼ਾਈਨ ਦਿਖਾਓ। ਤੇ ਬਾਈ ਲੱਗਦੀ ਵੀ ਹੈ ਬਾਈ, ਸਹੀ ਗੱਲ ਹੈ, ਜਿਵੇਂ ਵਾਲਪੇਪਰ ਹੁੰਦਾ ਇਦਾਂ ਲੱਗਦਾ ਹੈ ਨਾ, ਜਿਵੇਂ ਬਾਈ ਉਹਨਾਂ ਨੇ ਇੱਥੇ ਟਾਇਲ ਲਾਤੀ ਸਾਰੇ ਚ, ਕਿਉਂਕਿ ਇੱਥੇ ਵਾਸ਼ ਬੇਸਿਨ ਲੱਗ ਜਾਣਾ ਹੈ ਨਾ ਬਾਈ, ਤੇ ਹੱਥ ਵਗੈਰਾ ਧੋਂਦਾ ਤਾਂ ਪਾਣੀ ਡੁੱਲਦਾ ਰਹਿੰਦਾ, ਉਹ ਕੋਈ ਦਿੱਕਤ ਨਹੀਂ ਆਉਣੀ।
ਹਾਂਜੀ
ਉੱਪਰ ਪਰਛੱਤੀ ਬਣਾਤੀ ਬਾਈ। ਇਹਦੇ 'ਚ ਤੁਸੀਂ ਦੁਬਾਰੇ ਦੱਸ ਦਿਓ, ਆਪਾਂ ਦਿਖਾਵਾਂਗੇ ਜਿਹੜਾ ਏਰੀਆ ਰਹਿ ਗਿਆ, ਕਿੰਨੇ ਬੈੱਡਰੂਮ ਆ ਜਾਣਗੇ ਇਹਦੇ 'ਚ?
ਬਈ ਨੀਚੇ ਆਪਣੇ ਪੰਦਰਾਂ ਸੌ ਏਰੀਆ ਦੋ ਬੈੱਡਰੂਮ ਆ ਜਾਣਗੇ, ਇੱਕ ਡਰਾਇੰਗ ਰੂਮ ਆ, ਇੱਕ ਸਟੋਰ, ਇੱਕ ਕਿਚਨ ਆ, ਬਾਕੀ ਬਾਥਰੂਮ, ਡਰੈਸਿੰਗ ਰੂਮ ਆ ਤੇ ਬਾਕੀ ਆਪਣੀ ਲੂਬੀ ਤੇ ਪੋਰਚ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਵਧੀਆ ਖੁੱਲਾ ਘਰ ਬਣ ਜਾਂਦਾ ਜੇ ਆਪਣੇ ਕੋਲ ਚੌਂਤੀ ਬਾਈ ਪੰਤਾਲੀ ਦਾ ਪਲਾਟ ਹੋਵੇ। ਆਹ ਡਿਜ਼ਾਈਨ ਤੁਸੀਂ ਦੇਖੀ ਜਾਂਦੇ ਹੋ। ਤੇ ਹੁਣ ਆਪਾਂ ਬਾਈ ਦੂਜਾ ਦਿਖਾਈਏ, ਇੱਧਰ ਕੀ ਆ ਗਿਆ?
ਇਹ ਆਪਣਾ ਸਟੋਰ ਆ ਗਿਆ ਜੀ।
ਅੱਛਾ, ਸਟੋਰ ਰੂਮ ਰੱਖਤਾ ਬਾਈ ਤੁਸੀਂ।
ਹਾਂਜੀ
ਬਾਈ ਸਟੋਰ ਰੂਮ ਥੋੜਾ ਜਿਹਾ ਇੱਥੋਂ ਏਰੀਆ ਥੋੜਾ ਜਿਹਾ ਘੱਟ ਰੱਖਿਆ ਤੁਸੀਂ, ਇੱਕ ਤਰ੍ਹਾਂ ਦਾ ਸਟੋਰ ਰੂਮ ਇੱਧਰ ਵੀ ਰੱਖੀ ਬੈਠੇ ਹੋ ਹਨਾ, ਓਨਾ ਕੰਮ ਹੀ ਦੇਣਾ।
ਹਾਂਜੀ, ਆ ਉੱਪਰ ਵੀ ਕੰਮ ਲੈ ਲਿਆ ਫਿਰ ਉਹ।
ਇੱਥੇ ਵੀ ਪੜਛੱਤੀ ਪਾਈ ਹੈ ਬਾਈ। ਬਾਈ ਹੋਰਾਂ ਨੇ ਨਾ ਇੱਧਰ ਵਾਲਾ ਏਰੀਆ ਨੀਵਾਂ ਕਰਕੇ ਡਰੈਸਿੰਗ ਏਰੀਆ ਵਾਲਾ ਬਾਈ ਇੱਥੋਂ ਪੜਛੱਤੀ ਦੇਤੀ ਧੁਰ ਤੱਕ ਹੈ ਨਾ ਬਾਈ। ਇਹਨੂੰ ਬਾਈ ਇੱਥੋਂ ਕਵਰ ਕਰ ਦੋਗੇ ਬਾਹਰ, ਕੁਛ ਮਰਜ਼ੀ ਸਮਾਨ ਰੱਖੀ ਜਾਓ ਹਨਾ।
ਹਾਂਜੀ, ਕਵਰ ਕਰਾਂਗੇ ਜੀ, ਕੁਛ ਮਰਜ਼ੀ।
ਤੇ ਬਾਈ ਇਹ ਥੋੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਘਰਾਂ ਦੇ ਵਿੱਚ, ਜੇ ਆਪਾਂ ਇਹ ਆਪਣੇ ਪਲੈਨਿੰਗ ਆਪਣੇ ਹਿਸਾਬ ਨਾਲ ਕਰਾ ਲਈਏ ਤਾਂ ਬਾਹਲੇ ਵਧੀਆ।
ਹਾਂਜੀ
ਹੁਣ ਬਾਈ ਜੇ ਇੱਥੇ ਰੱਖਣਾ ਹੁੰਦਾ ਚਾਹੇ ਉਹ ਛੱਤ ਉੱਚੀ ਰੱਖ ਦਿੰਦੇ, ਏਰੀਆ ਤਾਂ ਨਹੀਂ ਕੰਮ ਆਉਣਾ ਸੀ।
ਹਾਂਜੀ,
ਹੁਣ ਇਹ ਏਰੀਆ ਵੀ ਕੰਮ ਆਊਗਾ ਤੇ ਨਾਲੇ ਉਹਦਾ ਡਾਊਨ ਸੀਲਿੰਗ ਹੋ ਗਈ ਨਾ।
ਡਾਊਨ ਸੀਲਿੰਗ।
ਤੇ ਸਟੋਰ ਤੋਂ ਬਾਅਦ ਆ ਗਏ ਬਾਈ ਆਪਾਂ ਇੱਧਰਲੇ ਬੈੱਡਰੂਮ 'ਚ।
ਇਹ ਆਪਣਾ ਬੈੱਡਰੂਮ।
ਇੱਕ ਚੀਜ਼ ਹੋਰ ਆ ਬਾਈ, ਬੈੱਡਰੂਮ ਬਾਈ ਉਹਨਾਂ ਨੇ ਇੱਕ ਡਰਾਇੰਗ ਰੂਮ ਦੀ ਤਰ੍ਹਾਂ ਫਰੰਟ ਦੇ ਉੱਤੇ ਦਿੱਤਾ ਹੋਇਆ ਇੱਧਰ।
ਤੇ ਦੋਸਤੋ, ਡਿਜ਼ਾਈਨ ਤੁਸੀਂ ਦੱਸਣਾ ਦੇਖ ਕੇ, ਤੇ ਬਾਈ ਹੋਰਾਂ ਦਾ ਕਰਾਇਆ ਹੋਇਆ ਕੰਮ ਆਈਡੀਆ ਨਾਲ ਕਰਾਇਆ ਬਾਈ ਹੋਰਾਂ ਨੇ, ਤੇ ਸਾਰਾ ਡਿਜ਼ਾਈਨ ਦੇਖ ਕੇ ਤੇ ਹੋਇਆ ਹੋਇਆ ਕੰਮ ਦੇਖ ਕੇ ਤੇ ਫਰੰਟ ਐਲੀਵੇਸ਼ਨ ਦੇਖ ਕੇ ਤੇ ਤੁਸੀਂ ਜਰੂਰ ਕਮੈਂਟ ਕਰਨਾ ਕਿਵੇਂ ਲੱਗਿਆ। ਹੁਣ ਆਪਾਂ ਉੱਪਰ ਵਾਲਾ ਪੋਰਸ਼ਨ ਦਿਖਾਈਏ ਬਾਈ।
ਹਾਂਜੀ,
ਬਾਈ ਇਹ ਬੈੱਡਰੂਮ ਕਿੰਨਾ ਕੁ ਚੌੜਾ ਹੋਊ? ਇਹ ਇੰਨਾ ਕੁ ਏਰੀਆ ਬਹੁਤ ਰਹਿੰਦਾ ਹਨਾ ਬਾਈ।
ਇਹ ਬਾਰਾਂ ਗਿਆਰਾਂ ਦਾ ਹੋਊ।
ਤੇ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਆਂ, ਦਿਖਾਉਣੇ ਆ। ਇੱਥੇ ਬਾਈ ਕਿੰਨਾ ਏਰੀਆ ਉੱਪਰ ਵਾਲੇ ਪੋਰਸ਼ਨ ਤੇ ਆ ਗਿਆ ਆਪਾਂ?
ਇਹ ਆਪਣਾ ਹਜ਼ਾਰ ਹੈ ਜੀ ਸਮੇਤ ਟੈਂਕੀ।
ਠੀਕ ਹੈ ਬਾਈ, ਥੱਲੇ ਹੈਗਾ ਚੌਦਾਂ ਪੰਦਰਾਂ ਸੌ, ਉੱਪਰ ਹੋ ਗਿਆ ਹਜ਼ਾਰ, ਟੋਟਲ ਪੱਚੀ ਸੌ।
ਹਾਂਜੀ, ਪੱਚੀ ਸੌ।
ਤੇ ਬਾਈ ਇੱਕ ਗੱਲ ਹੋਰ ਦੱਸ ਦਈਏ ਆਪਣੇ ਦੇਖਣ ਵਾਲੇ ਭਰਾਵਾਂ ਨੂੰ ਜਿਹੜੇ ਆਪਾਂ ਨੂੰ ਦੇਖਦੇ ਆ, ਤੇ ਆਪਣਾ ਬਾਈ ਮਕਸਦ ਹੁੰਦਾ ਵੀ ਆਪਾਂ ਹਰ ਰੋਜ਼ ਨਵਾਂ ਡਿਜ਼ਾਈਨ ਲੈ ਕੇ ਆਈਏ, ਜਿੰਨਾ ਹੋਇਆ ਉਹਦਾ ਕੰਮ ਆਪਾਂ ਉਹ ਵੀ ਦਿਖਾਈਏ ਹਨਾ, ਤੇ ਉਹਦੇ 'ਚ ਦੇਖ ਕੇ ਬਾਈ ਆਪਣੇ ਭਰਾ ਉਦਾਂ ਦਾ ਡਿਜ਼ਾਈਨ ਬਣਵਾ ਸਕਣ, ਕਿਉਂਕਿ ਬਾਈ ਜਿਹੜੀ ਚੀਜ਼ ਆਪਾਂ ਪਹਿਲਾਂ ਦਿਖਾ ਦਾਂਗੇ, ਜਿਹਨੇ ਘਰ ਬਣਾਉਣਾ ਉਹ ਜਦੋਂ ਦੇਖੂਗਾ ਤੁਹਾਨੂੰ ਕੁਛ ਨਾ ਕੁਛ ਉਹਦੇ 'ਚੋਂ ਆਈਡੀਆ ਜ਼ਰੂਰ ਆਊਗਾ, ਉਹ ਆਪਣੇ ਘਰ ਦੇ ਵਿੱਚ ਵੀ ਉਦਾਂ ਦਾ ਕੁਛ ਨਾ ਕੁਛ ਬਣਵਾ ਸਕਦਾ। ਜਿਵੇਂ ਕਿ ਆਪਾਂ ਥੱਲੋਂ ਪਲਾਨਿੰਗ ਦਿਖਾਈ ਹੈ, ਬਾਹਰੋਂ ਆਪਾਂ ਦਿਖਾ ਰਹੇ ਹਾਂ ਬਾਕੀ ਹਨਾ। ਤੇ ਇੱਥੇ ਬਾਈ ਲੋਬੀ ਦਾ ਏਰੀਆ ਆ ਗਿਆ, ਪੀਓਪੀ ਇੱਥੇ ਵੀ ਕੀਤੀ ਹੋਈ ਹੈ, ਉੱਪਰ ਵੀ ਟਾਇਲ ਵਗੈਰਾ ਸਾਰੀ ਲੱਗੀ ਹੋਈ ਹੈ। ਹੁਣ ਬਾਈ ਇੱਥੇ ਦੱਸੋ ਕਿੰਨੇ ਬੈੱਡਰੂਮ ਹੈ?
ਆਪਣੇ ਇੱਕ ਬੈੱਡਰੂਮ ਹੈ ਜੀ, ਨਾਲ ਡਰੈਸਿੰਗ ਰੂਮ, ਬਾਥਰੂਮ ਜੀ।
ਅੱਛਾ, ਇੱਥੇ ਵੀ ਵਾਸ਼ਰੂਮ ਤੇ ਡਰੈਸਿੰਗ ਏਰੀਆ ਅਟੈਚ ਹੈ।
ਹਾਂ, ਅਟੈਚ ਅਲੱਗ ਅਲੱਗ ਤੋਂ ਰੱਖੇ ਅੰਦਰ ਹੀ।
ਇੱਕ ਚੀਜ਼ ਹੈ ਬਾਈ, ਪੱਚੀ ਸੌ ਏਰੀਆ ਦੇ ਵਿੱਚ ਬੈੱਡਰੂਮਾਂ ਨਾਲ ਦੋਨਾਂ ਨਾਲ ਵਾਸ਼ਰੂਮ ਅਟੈਚ ਨੇ ਹਨਾ, ਕੋਈ ਕੋਈ ਘਾਟ ਨਹੀਂ ਕਹਿੰਦਾ, ਮਤਲਬ ਬੈੱਡਰੂਮ ਤੁਸੀਂ ਸੀਮਿਤ ਰੱਖੇ ਬਾਰਾਂ ਬਾਈ ਬਾਰਾਂ ਦੇ ਹਨਾ।
ਹਾਂਜੀ ਹਾਂਜੀ
ਤੇ ਡਰੈਸਿੰਗ ਏਰੀਆ ਦਿਖਾ ਦਿਓ ਬਾਈ ਇੱਧਰ, ਸੌਰੀ ਇੱਧਰ ਵਾਸ਼ਰੂਮ, ਇੱਧਰ ਡਰੈਸਿੰਗ, ਇਕੱਠੇ ਨਹੀਂ ਰੱਖੇ ਹੋਏ ਨਾ।
ਹਾਂਜੀ,
ਇੱਧਰ ਹੋ ਗਿਆ ਡਰੈਸਿੰਗ, ਉੱਧਰ ਵਾਸ਼ਰੂਮ ਹੋ ਗਿਆ, ਤੇ ਆਹ ਲੌਬੀ ਨਾਲ ਵੀ ਅਟੈਚ ਹੋ ਗਿਆ ਨਾ ਬਾਈ। ਤੇ ਆਪਾਂ ਇੱਧਰੋਂ ਦਿਖਾਉਣੇ ਆ ਬਾਈ ਹੁਣ ਵਿਹੜੇ 'ਚ ਚੱਲ ਕੇ, ਆਹ ਵਿਹੜਾ ਹੋ ਗਿਆ ਬਾਈ। ਤੇ ਦੋਸਤੋ ਇੱਕ ਛੋਟਾ ਜਿਹਾ ਪੱਚੀ ਸੌ ਸਕੁਅਰ ਫੁੱਟ ਦਾ ਸੋਹਣਾ ਡਿਜ਼ਾਈਨ ਜੇ ਕਿਸੇ ਨੇ ਬਣਵਾਉਣਾ ਹੋਵੇ ਤਾਂ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਬਾਈ ਨੰਬਰ ਜੋੜ ਦਿਓ ਜੀ, ਬਾਈ ਹੋਰਾਂ ਦਾ ਨੰਬਰ ਪਾਵਾਂਗੇ ਆਪਾਂ ਜਿਨ੍ਹਾਂ ਨੇ ਡਿਜ਼ਾਈਨ ਕੀਤਾ, ਤੇ ਉਹਨਾਂ ਦਾ ਨੰਬਰ ਦੇਖ ਕੇ ਕਿਸੇ ਵੀ ਭਰਾ ਨੇ ਆਪਣਾ ਘਰ ਡਿਜ਼ਾਈਨ ਕਰਾਉਣਾ ਹੋਵੇ ਤਾਂ ਦੇਖ ਕੇ ਡਿਜ਼ਾਈਨ ਕਰਵਾ ਸਕਦਾ। ਤੇ ਇੱਥੋਂ ਵੀ ਬਾਈ ਦਿਖਾ ਦਿਓ, ਆਰਚਾਂ ਵਗੈਰਾ ਬਹੁਤ ਸੋਹਣੀਆਂ ਦਿੱਤੀਆਂ ਹੋਈਆਂ ਨੇ। ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ, ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ ਤੇ ਕਿਵੇਂ ਲੱਗਿਆ ਬਾਈ ਹੋਰਾਂ ਦੀ ਰਾਏ ਨਾਲ ਕਰਾਇਆ ਹੋਇਆ ਇਹਨਾਂ ਨੇ ਕੰਮ, ਕਿਉਂਕਿ ਬਾਈ ਇੱਕ ਡਿਜ਼ਾਈਨ ਕਰਵਾਉਣ ਵੇਲੇ ਇੱਕ ਆਰਕੀਟੈਕਟ ਨੂੰ, ਨਕਸ਼ੇ ਵਾਲੇ ਭਰਾ ਨੂੰ ਤੇ ਮਿਸਤਰੀ ਨੂੰ ਬਾਈ ਆਪਾਂ ਆਪਦੀ ਰਾਏ ਵੀ ਦਿੰਨੇ ਆ, ਤੇ ਦੋਨਾਂ ਦੀ ਤਿੰਨਾਂ ਦੀ ਰਾਏ ਨਾਲ ਬਾਈ ਬਹੁਤ ਸੋਹਣਾ ਘਰ ਬਣ ਸਕਦਾ।
ਰਹਿ ਦਿੰਦੇ ਹਾਂ। ਹਾਂਜੀ।
ਤੇ ਦੋਸਤੋ ਕਮੈਂਟ ਜ਼ਰੂਰ ਕਰਨਾ ਕਿਵੇਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ ਤੇ ਕਿਵੇਂ ਲੱਗਿਆ ਬਾਈ ਉਹਨਾਂ ਦਾ ਕੀਤਾ ਹੋਇਆ ਕੰਮ, ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।